ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਸਾਡੀ ਵੀਡੀਓ ਨਾ ਦੇਖੋ ਭਰਾਵੋ, ਦੇਖਣ ਦੀ ਕੋਈ ਲੋੜ ਨਹੀਂ। ਚੰਗੀਆਂ ਚੀਜ਼ਾਂ ਦੇਖੋ, ਗਿਆਨ ਵਾਲੀਆਂ ਚੀਜ਼ਾਂ ਦੇਖੋ, ਸਿੱਖਿਆ ਵਾਲੀਆਂ ਚੀਜ਼ਾਂ ਦੇਖੋ। ਨਾ ਹੀ ਸਾਡੀ ਵੀਡੀਓ ਕਿਤੇ ਸ਼ੇਅਰ ਕਰੋ, ਇੰਸਟਾ, ਫੇਸਬੁੱਕ ਜਾਂ YouTube ਤੇ ਕੋਈ ਸ਼ੇਅਰ ਕਰਨ ਦੀ ਲੋੜ ਨਹੀਂ। ਵਧੀਆ ਚੀਜ਼ਾਂ ਸ਼ੇਅਰ ਕਰੋ ਤੇ ਜਿਹੜਾ ਚੱਕ ਕੇ ਸ਼ੇਅਰ ਕਰੂ ਜਾਂ ਕਿਤੇ ਹੋਰ ਵੀਡੀਓ ਪਾਊਗਾ ਸਾਡੀ ਵੀਡੀਓ, ਆਪ ਦਾ ਆਪ ਜ਼ਿੰਮੇਵਾਰ ਹੋਊਗਾ। ਜਿਹੜੇ ਚੈਨਲ ਤੇ ਅਸੀਂ ਪਾਉਂਦੇ, ਅਸੀਂ ਆਪਦੇ ਜ਼ਿੰਮੇਵਾਰ ਹਾਂ। ਤੇ ਦੇਖੋ ਨਾ, ਚੰਗੀਆਂ ਚੀਜ਼ਾਂ ਦੇਖੋ। ਜਿਹੜੇ ਸਾਡੇ ਨਾਲ ਜੁੜੇ ਆ, ਸਾਨੂੰ ਪਿਆਰ ਕਰਦੇ ਆ, ਉਹ ਆਪ ਹੀ ਦੇਖ ਲੈਣਗੇ, ਦੂਜੇ ਬੰਦੇ ਕੋਈ ਨਾ ਦੇਖੋ।
ਹਾਂ, ਅੱਧੀ ਰਾਤ ਹੋ ਗਈ ਯਾਰ, ਕੀ ਪਤਾ ਕਿੱਥੇ ਘਰ ਮਿਲੂ, ਨਾ ਕੋਈ ਬੰਦਾ ਇੱਥੇ। ਉਹ ਭੈਣ ਦੇ ਖਸਮਾਂ ਦਾ, ਇਹਨੂੰ ਕੀ ਹੋ ਗਿਆ? ਅੱਧੀ ਰਾਤ ਨੂੰ ਇਹ ਅੱਗ ਲੱਗ ਗਿਆ ਯਾਰ, ਭੈਣ ਦੇ ਖਸਮਾਂ ਦਾ। ਹੋ ਗਿਆ, ਹੋ ਗਿਆ, ਹੋ ਗਿਆ, ਇਹ ਬੰਦ ਹੋ ਗਿਆ। ਨਾ ਤਾਂ ਯਾਰ ਕੋਈ ਬੰਦਾ ਮਿਲਦਾ ਹੈ ਅੱਧੀ ਰਾਤ ਨੂੰ। ਹੁਣ ਮੈਂ ਇੱਥੇ ਕਿਹਨੂੰ ਭਾਲਾਂ ਗਲੀ 'ਚ? ਇਹ ਜੇ ਪਤਾ ਕੀ ਗੱਲ ਹੋ ਗਿਆ ਉਹ। ਇੱਕ ਡਰ ਲੱਗੀ ਜਾਂਦਾ ਭੈਣ ਦੇ ਗਾਂ, ਕੋਈ ਸੰਦ ਵੀ ਨਹੀਂ ਨਾਲ ਲੈ ਕੇ। ਆ ਮੰਜਾ ਡਾਹੀ ਪਿਆ ਜੇ। ਹੋਰ ਬਜ਼ੁਰਗੋ, ਓ ਅੱਬਾ, ਬਜ਼ੁਰਗੋ।
ਹਾਏ, ਚਾਹ ਤੂੰ ਪੀਂਦੇ ਯਾਰ, ਬਾਬਾ ਤਾਂ ਬੋਲਿਆ ਨਹੀਂ।
ਓ ਬਜ਼ੁਰਗੋ।
ਚਾਹ ਨੂੰ ਯਾਰ ਤੜਕੇ ਖੜ ਜਾ ਕਰ।
ਚਾਹ ਨਹੀਂ ਜੀ।
ਹਾਂ।
ਚਾਹ ਨਹੀਂ।
ਬੰਦੇ ਆ ਗਏ, ਬੰਦੇ।
ਉਹ ਬੰਦੇ ਕਿਹੜੇ ਆ ਗਏ? ਤੂੰ ਮੈਨੂੰ ਡਰਾਈ ਜਾਂਦਾ, ਮੈਂ ਤਾਂ ਪਹਿਲਾਂ ਹੀ ਡਰਦਾ ਆਇਆ ਯਾਰ।
ਕਿਵੇਂ?
ਮੈਂ ਤਾਂ ਰਾਪਰ ਤੋਂ ਆਇਆ।
ਥੋੜਾ ਪਾਉਣਾ।
ਇਹ ਚੰਦ ਕਾ ਘਰ ਕਿਹੜਾ ਹੈ?
ਆਹੀ ਆ।
ਆਈ ਕਿਹੜਾ ਆਹ?
ਚੰਦ ਕਾ ਘਰ ਹੀ ਆ ਜਿੱਥੇ ਖੜਾ ਤੂੰ।
ਤੁਸੀਂ ਚੰਦ ਹੋ?
ਹਾਂ।
ਅੱਛਾ।
ਕਿਉਂ?
ਵਾਹ ਓਏ ਬਾਬਾ ਯਾਰ।
ਕੋਈ ਦਰਖਾਸਤ ਗਈ ਆ?
ਦਰਖਾਸਤ ਕਾਹਨੂੰ ਗਈ ਆ?
ਹੂੰ।
ਮੈਂ ਤਾਂ ਭਾਲ ਭਾਲ ਕੇ ਥੱਕ ਗਿਆ ਯਾਰ ਤੈਨੂੰ।
ਕਿਉਂ?
ਹੁਣ ਕੀ ਪਤਾ ਗਲੀ 'ਚ ਹੀ ਟੱਕਰ ਜਾਏਗਾ ਤੂੰ।
ਭਾਈ, ਇਹ ਦਮ ਚੜਾਇਆ ਸਿਰਾ ਕੋਈ ਨਹੀਂ ਟਕਿਆ ਨਾਲ ਦੱਸ।
ਦਮ ਦਮ ਤਾਂ ਕਾਹਨੂੰ ਚੜਾਇਆ ਤੂੰ? ਮੋਟਰਸਾਈਕਲ, ਇੱਕ ਮੋਟਰਸਾਈਕਲ ਰਾਹ 'ਚ ਖੜ ਜਾਂਦਾ ਬਾਬਾ ਯਾਰ, ਪਤਾ ਨਹੀਂ ਕੀ ਅੱਗ ਲੱਗ ਗਈ। ਨਾ ਕੋਈ ਗਲੀ 'ਚ ਕੋਈ ਬੰਦਾ ਟੱਕਰ ਅੱਧੀ ਰਾਤ ਨੂੰ।
ਬੜੀ ਤਾਂ ਸਿਰਾ।
ਪਿੰਡ 'ਚ ਵੀ ਨੀ ਟੱਕਰਿਆ, ਮੈਂ ਤਾਂ ਅੱਡੇ ਤੇ ਕੋਈ ਬੰਦਾ ਭਾਲਿਆ ਤੇ ਮੈਂ ਇੱਥੇ ਚੰਦ ਕਾ ਘਰ ਦੱਸ ਦੋ।
ਸੋਟਾ ਹੋ ਗਿਆ, ਅੱਖ ਲੱਗ ਗਈ ਮੇਰੀ ਤਾਂ ਆਪ।
ਅੱਛਾ,
ਮੈਂ ਤਾਂ ਬਾਹਰ ਪਈਆਂ ਇੱਥੇ ਹਵਾ ਚ ਬਾਹਰਲੀ ਚ, ਮੈਂ ਨਹੀਂ ਕਦੇ ਪੱਖੇ ਕੂਲਰ ਮੂਹਰੇ ਪਿਆ। ਬਾਹਲਾ ਕਹਿੰਦੇ ਆ ਜਵਾਕ। ਮੈਂ ਕਿਹਾ ਮੈਂ ਤਾਂ ਆਪਦਾ ਗਲੀ ਚ ਹੀ ਪਊ।
ਅੰਦਰ ਪੈ ਜਾ ਕਰ ਬਾਬਾ, ਕੋਈ ਪਸ਼ੂ ਲਤੜ ਜੂ।
ਨਾ ਨਾ, ਇੱਥੇ ਇੱਥੇ ਪਸ਼ੂ ਕਿਹੜਾ ਆਉਣਾ?
ਨਾ ਨਾ ਕੀ? ਹੂੰ।
ਕਿਵੇਂ ਆਉਣੇ ਹੋਏ?
ਬਾਬਾ ਮੈਂ ਤਾਂ ਐਂ ਆਇਆ ਸੀ ਯਾਰ, ਮੇਰੀ ਗਵਾਚ ਗਈ ਬੱਕਰੀ।
ਹੂੰ। ਅੱਛਾ,
ਹਾਂ,
ਫੇਰ
ਫੇਰ ਕਿਉਂ ਪਾਲਣੀ ਹੈ? ਹਾਂ ਹਾਂ,
ਭਾਲਣੇ ਆ? ਤੈਨੂੰ ਕਿਹਨੇ ਭੇਜਿਆ ਮੇਰੇ ਕੋਲੇ?
ਮੈਨੂੰ ਤਾਂ ਕਿਹਰੇ ਨੇ ਭੇਜਿਆ, ਕਿਹਰੇ ਨੇ ਕਹਿੰਦੇ ਭਾਈ ਉਹ ਚੰਦ ਆ ਬਾਂਦਰਾਂ ਵਾਲਾ, ਵੀ ਉਹ ਪੈੜੂ ਆ, ਉਹ ਦੱਸ ਦਿੰਦਾ।
ਅੱਛਾ ਅੱਛਾ, ਪੈੜ ਕੱਢਣੀ ਆ।
ਹਾਂ, ਪੈੜ ਕੱਢਣੀ ਆ।
ਪੈੜ ਕੱਢ ਦਿਆਂਗੇ, ਕੰਮ ਤਾਂ ਛੱਡ ਰੱਖਿਆ ਸੀ ਮੈਂ।
ਛੱਡਣ ਨੂੰ ਕੀ ਸੰਦ ਵੇਚਦੇ ਬਾਬਾ ਯਾਰ।
ਵਾਹ ਉਹ ਛੇੜਾ ਤੇਰੇ, ਇਹ ਕੋਈ ਐਂ ਪੈੜਾਂ ਨਿਕਲਿਆ ਹੁੰਦੀਆਂ?
ਹਾਂ, ਹੋਰ?
ਮੇਰੀ ਨਿਗਾਹ ਬਾਗੀ ਪੈੜਾਂ ਦੇ ਚੱਕਰ 'ਚ।
ਅੱਛਾ, ਪੈੜਾਂ ਦੇ ਚੱਕਰ 'ਚ ਨਿਗਾਹ ਵਾਗੀ ਆ, ਤਾਂਹੀਓ ਐਨਕ ਲਾਈ ਬੈਠਾ।
ਹਾਂਜੀ, ਲੈ ਹੋਰ ਹੁਣ ਐਵੇਂ ਲਈ ਬੈਠਾ।
ਅੱਛਾ, ਲੈਂਜ ਪਵਾਇਆ ਹੁਣ ਕੋਈ?
ਕੱਢਣਾ
ਕੱਢਣਾ ਤਾਂ ਕਾਹਨੂੰ ਆ, ਮੈਂ ਤਾਂ ਊਂ ਪੁੱਛਦਾ।
ਕਾਹਨੂੰ ਪਵਾਇਆ, ਊਂ ਨਿਗਾਹ ਬਣਵਾਈ ਆ।
ਅੱਛਾ, ਊਂ ਨਿਗਾਹ ਬਣਵਾਈ ਹੈ।
ਹਾਂ, ਤੇ ਧੋ ਕੇ ਪਾਈਆਂ ਅੱਖਾਂ।
ਧੋ ਕੇ?
ਹਾਂ ਆਹੋ, ਗਰਦਾ ਕੱਪਾ ਵਿਚਾਰੇ ਜਮੇ ਰੇਤੇ 'ਚ ਕੰਮ ਚੱਲ ਰਿਹਾ ਸੀ ਮੇਰਾ।
ਧੋਣ ਨੂੰ ਕੀ ਰੋਟਾਵੀਟਰ ਸੀ ਯਾਰ?
ਨਹੀਂ ਨਹੀਂ, ਡਾਕਟਰ ਦੱਸ ਦਿਆ ਭਾਈ ਆਪਾਂ ਤਾਂ ਰੱਬ ਜਾਣੇ ਕੱਢ ਲਈ ਅੱਖ ਕੇ ਪਾਸ ਸੀ।
ਹਾਂ, ਉਹ ਲੈਂਜ ਹੁੰਦਾ ਬਾਬਾ, ਲੈਂਜ ਲੈਂਜ।
ਹਾਂ ਲੈ ਜਾ,
ਉਹ ਲੈ ਜਾ ਨੀ, ਲੈਂਜ ਲੈਂਜ।
ਮੇਰੇ ਕੋਲ ਨਹੀਂ ਉਹ ਚੀਜ਼ ਹੈਗੀ ਐ, ਮੈਂ ਤੈਨੂੰ ਗੱਪ ਮਾਰ।
ਉਹ ਤੇਰੇ ਕੋਲੇ ਕਿੱਥੋਂ ਉਹ ਅੱਖਾਂ 'ਚ ਪੈਂਦਾ ਯਾਰ, ਉਹ ਆਖੀ ਜਾਂਦਾ ਤੈਨੂੰ ਮੈਂ। ਹਾਂ,
ਅੱਛਾ, ਮੱਛਰ ਤਾਂ ਬਾਹਲਾ
ਮੱਛਰ ਕਿਤੇ ਕਿਹਨੇ ਆਖਿਆ ਯਾਰ?
ਅੱਖਾਂ 'ਚ ਪੈਂਦਾ ਮੱਛਰ ਸਕੂਟਰ ਤੇ।
ਤੂੰ ਤਾਂ ਪੁੱਠਾ ਚੱਲਦਾ ਬਾਬਾ ਯਾਰ। ਮੈਂ ਤਾਂ ਐਂ ਕਹਿਣਾ ਵੀ ਤੂੰ ਹੁਣ ਮੇਰੇ ਨਾਲ ਚੱਲ।
ਹੂੰ, ਨਾਲ ਤਾਂ ਸਿਰਾ ਬਗ ਚੱਲਣਾ, ਗੱਲ ਖੁੱਲੀ ਦਾ ਡਰ ਨਹੀਂ। ਦੇਖਾ, 1.25 ਮਣ ਕਣਕ, ਬੋਤਲ ਤੇਲ ਦੀ, ਕਿਲੋ ਘਿਓ।
ਹਾਂ ਹਾਂ, ਸਵਾ ਮਣ ਕਣਕ?
ਤੇਲ ਦੀ ਬੋਤਲ, ਕਿਲੋ ਘਿਓ ਦੇਸੀ।
ਹਾਂ, ਇੰਨਾ
ਲੈ ਇੰਨਾ ਕੋਈ ਕੋਈ ਬੱਕਰੀ ਊਈਂ ਆ ਜਾਂਦੀ ਆ।
ਇੰਨੇ ਦੀ ਤਾਂ ਬੱਕਰੀ ਨਹੀਂ ਮੇਰੀ ਜਿੰਨਾ ਤੂੰ ਮੰਗੀ ਜਾਂਦਾ।
ਕਿਉਂ?
ਹੋਰ
ਇਹੋ ਜਿਹੀ ਬੱਕਰੀ ਹੂ ਫਿਰ ਜਿਹੜੀ ਹੈ ਹੀ ਨਹੀਂ ਇੰਨੇ ਦੀ।
ਉਹ ਤੂੰ ਤਾਂ ਕਿੰਨਾ ਕੁਛ ਮੰਗ ਲਿਆ ਯਾਰ।
ਇੰਨਾ ਕੁਛ ਕਿੰਨਾ ਕੁ ਪਹਾੜ ਮੰਗ ਲਿਆ ਜਦ ਮੇਮਣੇ ਦੇ ਮੁੱਲ ਦਾ ਚੀਜ਼ਾਂ ਮੰਗੀਆਂ ਮੈਂ।
ਤੂੰ ਦੱਸ, ਸਹੀ ਸਹੀ ਰੇਟ ਕਰ ਲਾ ਬਾਬਾ।
ਚਲ ਕੋਈ ਨਹੀਂ, ਘਿਓ ਨਾ ਦੇ।
ਹਾਂ, ਰੁਪਈਆ ਤੈਨੂੰ 500 ਦੇ ਦੂੰ।
ਮਾਂ ਉਹ ਮਾਂ ਦਾ ਪੁੱਤਾ, 500 500 ਨਾਲ ਕੀ ਅੱਜ ਕੱਲ੍ਹ ਆਉਂਦਾ?
ਹੋਰ
1500 ਤਾਂ ਪੈਨਸ਼ਨ ਹੀ ਹੈ ਮੇਰੀ।
ਚੱਲ ਐਂ ਕਰ, 200 ਵਧਾ ਲੈ, ਨਾਈਟ ਫੀਸ ਕਰ ਲੈ। ਨਾਈਟ ਫੀਸ ਹੋ ਗਈ ਤੇਰੀ।
ਤਾਂ ਝੂਠ ਦਾ ਨਹੀਂ ਮੈਨੂੰ ਪਤਾ, ਮੇਰੇ ਨਾਲ ਗੱਲ ਕਰ ਸਿੱਧੀ।
ਹੂੰ,
1100 ਰੁਪਏ ਦੇ ਨਿਬੇੜ ਲਾ, ਗੱਲ ਨਹੀਂ ਬੜੀ। ਲੈ ਕੇ ਜਾਣਾ ਪਊ, ਛੱਡ ਕੇ ਜਾਣਾ?
ਉਹ 700 ਕਰ ਲਿਆ, ਨਾਈਟ ਫੀਸ 200 ਵਧਾਤਾ ਤੇਰਾ ਰਾਤ ਦਾ।
ਛੱਡ ਕੇ ਜਾਣਾ ਪਊ, ਲੈ ਕੇ ਜਾਣਾ ਪਊ?
ਹਾਂ, ਛੱਡ ਕੇ ਜਾਣਾ ਪਊ।
ਕੋਈ ਸ਼ੱਕ ਸੁਭਾ ਕਿਸੇ ਬੰਦੇ ਤੇ ਕੋਈ
ਛੱਕ ਸਵਾ ਛੱਕ ਸਵਾ ਤਾਂ ਕੋਈ ਐਡਾ ਹੈ ਹੀ ਨਹੀਂ ਬਾਬਾ, ਇਹਦਾ ਚਾਣ ਚੱਕ ਹੀ ਹੋ ਗਿਆ।
ਚਾਣ ਚੱਕੀ ਬਾਤ ਆਪਣਾ ਇੱਜ਼ਤ ਦਾ ਕੰਮ ਹੈ।
ਇੱਜੜ ਦਾ ਕੰਮ ਨਹੀਂ, ਘਰੋਂ ਖੁੱਲੀ ਆ।
ਅੱਛਾ, ਊਂ ਰੱਖੀ ਸ਼ੌਂਕੀ ਸ਼ੌਂਕੀ ਬੱਕਰੀ ਤੇਰੀ ਭਾਲ ਜਾਂਗੇ।
ਹਾਂ, ਸ਼ੌਂਕੀ ਸ਼ੌਂਕੀ। ਹਾਂ,
ਕੋਈ ਨਹੀਂ, ਫਿਰ ਐਂ ਕਰ, ਮੈਂ ਇੱਕ ਚੀਜ਼ ਲੈ ਚੱਲੂ ਨਾਲ, ਫੇਰ ਤੇ ਆਊ।
ਹੂੰ। ਚੀਜ਼
ਹਾਂ, ਡਰੀ ਨਾ ਚੰਗਾ, ਡਰੀ ਨਾ ਕਿਸੇ ਗੱਲ ਤੋਂ, ਬਹਿ ਜਾ।
ਹੈਂ? ਕੋਈ ਜੇਬ ਚ ਪਾ ਕੇ ਲੈ ਕੇ ਜਾਣੀ ਹੈ?
ਓਏ ਜੇਬ ਚ ਨਹੀਂ, ਤੈਨੂੰ ਆਪੇ ਹੀ ਪਤਾ ਲੱਗ ਜੂ, ਡਰੀ ਨਾ।
ਅੱਛਾ।
ਸਮਝ ਗਿਆ ਗੱਲ?
ਹੂੰ।
ਆਈ ਇਹ ਐ ਲੋਟੋ ਕਹੋ, ਉੱਥੇ ਪੈਣਾ ਤੇ ਬਹਿ ਜਾ। ਇਹ ਮੇਰੇ ਬੰਨੀ ਮੂੰਹ ਕਰ ਲੈ, ਇੱਥੇ ਬਹਿ ਜਾ।
ਇੱਥੇ?
ਹਾਂ।
ਜੋੜੇ ਲਾ ਲਾ?
ਲਾ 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 ਲਾ, ਜੋੜੇ ਲਾ ਲਾ। ਜੈ ਗੁਰੂ ਪੀਰ ਉਸਤਾਦ। ਲੈ ਕੇ ਬੱਕਰੀ ਭਾਲਨੀਆਂ, ਲੈ ਬੋਕਾਂ ਦਿਆ ਬੋਕਾ, ਸਿੰਗਾਂ ਦਿਆ ਸਿੰਗਾਂ ਵਾਲਿਆ, ਕੋਨਿਆਂ ਦਿਆ ਕੋਨਿਆਂ, ਡੱਬੇ ਦਾ ਡੱਬਿਆ, ਹਾਜ਼ਰ ਹੋ ਜਾ ਕਰਮ ਵਾਲਿਆ। ਬੱਕਰੀ ਦਾ ਦਬਾ ਦੇ ਚੁੰਮਾ।
ਬੱਕਰੀ ਦਾ?
ਬੋਲਣਾ ਉਹ ਵਿੱਚ।
ਅੱਛਾ।
ਵੱਡੇ ਕੰਨਾਂ ਵਾਲਿਆ, ਤੇਰੀ ਲੋੜ ਪੈ ਗਈ। ਪੱਠ ਬੰਨਾ, ਬੋਕ ਬੰਨਾ, ਠੋਕ ਬੰਨਾ, ਭੇਡ ਬੰਨਾ, ਖੇਡ ਬੰਨਾ, ਬੱਕਰੀ ਬੰਨਾ, ਠਿੱਕਰੀ ਬੰਨਾ।
ਠੀਕਰੀ ਕਿੱਧਰ ਆ ਗਈ ਬਾਬਾ ਇਧਰ?
ਦੇਖਣੀ ਆ?
ਮੈਂ ਤਾਂ ਕੀ ਦੇਖਣੀ ਆ।
ਤੇ ਤੂੰ ਵਿੱਚ ਕੋ ਬੋਲੀ ਜਾਂਦਾ ਯਾਰ। ਕੰਨਾਂ ਵਾਲਾ ਬੰਨਾ, ਬਿਨਾਂ ਕੰਨਾਂ ਵਾਲਾ ਬੰਨਾ। ਬੋਕ ਹਾਜ਼ਰ ਕਰਾਂ, ਬੋਕ ਹਾਜ਼ਰ ਕਰਾਂ।
ਬੋਕ ਨਹੀਂ ਜੀ, ਬੱਕਰੀ।
ਓਏ ਬਾਈ ਕਬਾੜਿਆਂ ਚ ਮਾਰੂ ਓਏ।
ਹੋਰ?
ਮੈਨੂੰ ਆਪਦਾ ਕੰਮ ਕਰਨ ਦੇ, ਜੇ ਬੱਕਰੀ ਪਲਾਉਣੀ ਆ ਤੇ ਮੈਂ ਚੀਜ਼ ਲੈ ਕੇ ਚੱਲੂ ਨਾਲ ਯਾਰ।
ਨਹੀਂ, ਤੁਸੀਂ ਬੋਕ ਆਖੀ ਨਾ, ਬੋਕ ਨਹੀਂ, ਬੱਕਰੀ ਦੀ ਗੱਲ ਕਰਦੇ ਆ।
ਤੂੰ ਯਾਰ ਉੱਤੇ ਚੜਾਉਣਾ, ਤੂੰ ਲੈਣਾ ਕੀ ਆ?
ਉੱਤੇ ਇਹ ਕੀ ਗੱਲ ਕਰਦਾ ਬਾਬਾ?
ਫਿਰ ਮੈਂ ਬੋਕ ਲਿਆ, ਮੈਂ ਬੱਕਰੀ ਲਿਆ, ਮੈਂ ਤੈਨੂੰ ਮੇਰੀ ਗੱਲ ਦਾ ਕੀ ਪਤਾ?
ਨਹੀਂ, ਮੈਨੂੰ ਮੇਰੀ ਬੱਕਰੀ ਚਾਹੀਦੀ ਹੈ।
ਤੈਨੂੰ ਤੇਰੀ ਬੱਕਰੀ ਮਿਲ ਜੂ, ਸਮਝ ਗਿਆ ਗੱਲ?
ਅੱਛਾ, ਅੱਛਾ, ਠੀਕ।
ਇੱਥੇ ਨਿਚਲਾ ਬਈਆ ਚੱਤਰ ਲਾ ਕੇ।
ਕੋਈ ਮੂੰਹ ਤੇ ਉਂਗਲੀ ਧਰ ਲਾਂ?
ਮੇਰੇ ਬਣੀ ਉਹਦਾ ਮਗਰ ਧਰ ਲੈ, ਪਰ ਬਹਿ ਜਾ, ਬਹਿ ਜਾ ਟਿਕ ਕੇ।
ਮਗਰ ਕੀ ਧਰਨੀ ਹੋਈ?
ਖੜ ਜਾ ਕਿਉਂ ਨੀ ਤੂੰ? ਡੱਬ ਖੜੱਬਾ ਭਾਲਾਂ ਛੱਬਾ, ਬੱਕਰੀ ਹੁੰਦੀ ਨਵੇਂ ਦੁੱਧ, ਆ ਜਾ ਖੋ ਕੇ ਸੁੱਧ ਬੁੱਧ।
ਹੁੰਦੀ ਨਹੀਂ ਜੀ।
ਇਹ ਕਰੂ ਭਣੋਜਾ ਆਇਆ ਬਿਨਾਂ ਸਿੰਗਾਂ ਵਾਲਾ ਕੋਨਾ ਮੋਨਾ, ਕੋਨਾ ਮੋਨਾ ਢੋਨਾ। ਆ ਜਾ ਬੇਟੇ। ਇੱਛਾਧਾਰੀ ਬੋਕ, ਇੱਛਾਧਾਰੀ ਬੋਕ, ਲੱਗੇ ਨਾ ਕਿਸੇ ਦੀ ਟੋਕ, ਪਵੇ ਨਾ ਕਿਸੇ ਦੀ ਰੋਕ, ਫੜੇ ਪੈੜ, ਫੜੇ ਪੈੜ, ਫੜੇ ਪੈੜ, ਇੱਥੇ ਬੋੜ। ਆਇਆ ਆਇਆ।
ਉਹ ਮਰੋ ਤੁਹਾਡੀ।
ਬਸ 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 ਬਸ। ਆਇਆ। ਓਏ ਉਹ ਦਾਦਾ ਦੀ ਗੱਲ ਨਹੀਂ ਸ਼ੇਰਾ, ਉਰੇ ਆਇਆ।
ਹੋਰ?
ਓਏ ਆ ਜਾ।
ਇਹ ਕੌਣ ਆ?
ਇਹ ਤਾਂ ਇੱਛਾਧਾਰੀ ਬੋਕ ਆ।
ਇੱਛਾਧਾਰੀ ਬੋਕ?
ਆ ਇਹ ਰੱਖਿਆ ਹੋਇਆ ਨਾਲ ਹੀ ਰਹਿੰਦਾ।
ਇੱਛਾਧਾਰੀ ਨਾਗ ਤਾਂ ਦੇਖਿਆ ਬਾਬਾ, ਬੋਕ ਪਹਿਲੀ ਵਾਰ ਦੇਖਿਆ।
ਬਾ ਫਿਰ ਤੈਨੂੰ ਉਹ ਚੀਜ਼ਾਂ ਦਿਖਾਉਂ ਜਿਹੜੀਆਂ ਕਦੇ ਦੇਖੀਆਂ ਹੀ ਨਹੀਂ। ਆ ਜਾ ਉਹਦੇ ਨੇੜੇ ਹੋ ਜਾ ਫਿਰ, ਤੇ ਬੱਕਰੀ ਵੀ ਪਾਲਣੀ ਆ ਕਮਲਿਆ। ਬਸ ਬਸ
ਹੱਥ
ਬਸ ਬਸ। ਉਹ ਕਮਲਾ, ਬਸ ਬਸ ਬਸ।
ਆ ਗਿਆ ਬਾ ਵੀ ਬਾਦਸ਼ਾਹ ਬਾਦਸ਼ਾਹ।
ਬਾਬਾ ਹੱਥ ਲਾ ਸਕਦਾ ਇਹਦੇ ਨਾਲ?
ਲਵਾ ਤਾਂ ਕੁਛ ਹੀ ਲੈ, ਕੋਈ ਨੀ ਖਰਚਾ ਕਰਿਆ।
ਨਹੀਂ ਹੂੰ।
ਐਂ ਕਰ ਕਰ ਮਾਰਿਆ, ਬੱਕਰੀ ਭਾਣੀ ਜਾਣੀ ਆਪਾਂ ਇਹਨਾਂ ਦੀ। ਕੰਮ ਅੜ ਗਿਆ ਇੱਕ, ਅੱਜ ਕੰਮ ਕੱਢ ਚੱਲ ਸ਼ੇਰ ਬਣ ਕੇ। ਹੋਰ ਕੰਜਰੇ ਮਾਲ ਚੋਂ ਆਇਆ ਫਿਰ ਹੈਂ ਓਏ?
ਹਾਂਜੀ।
ਵਾਹ ਵੀ ਵਾਹ ਜਵਾਨਾ, ਕੱਢ ਕੰਮ ਯਾਰ। ਅੱਜ ਮੈਂ ਰਾਤ ਨੂੰ ਯਾਦ ਕਰਿਆ ਤੈਨੂੰ, ਮੈਂ ਕਿਹਾ ਛੱਡ ਕੇ ਕੋਨੇ ਨੂੰ ਅੱਜ।
ਸੁੱਤਾ ਪਿਆ ਸੀਗਾ ਜੀ, ਬਹੁਤ ਔਖਾ ਆ।
ਅੱਛਾ ਹੈਂ?
ਕੋਨਾ ਤਾਂ ਹੈ ਨਹੀਂ ਬਾਬਾ ਇਹ। ਕੋਨਾ ਤਾਂ ਹੈ ਨਹੀਂ।
ਸਿੰਘ ਨਹੀਂ ਲਿਆ ਕਿਤੇ?
ਹੈ ਹੀ ਨਹੀਂ।
ਤੇ ਫਿਰ ਕੋਨੇ ਚੰਗੀ ਹੈ ਨਹੀਂ।
ਨਹੀਂ ਆ ਬੰਨੇ ਦੇ।
ਉਹ ਜਦ ਇੱਛਾ ਧਾਰੀ ਆ, ਹੁਣ ਤਾਂ ਆਦਮੀ ਦਾ ਰੂਪ ਆ।
ਅੱਛਾ ਅੱਛਾ, ਠੀਕ ਆ।
ਲੈ ਕਮਲਾ ਬੰਦਾ ਹੈ, ਮੈਨੂੰ ਲੱਗਦਾ ਤੂੰ ਦੁਨੀ ਆ ਓਏ।
ਠੀਕ ਆ, ਠੀਕ ਆ।
ਐਂ ਕਰ ਕਿ
ਗਲਤ ਠਾ ਲਿਆ ਜੀ ਅੱਜ ਤੁਸੀਂ, ਬਹੁਤ ਬੇਟੀਆਂ ਚ ਪਏ ਸੀ ਅੱਜ ਤਾਂ।
ਬੱਕਰੀਆਂ।
ਹੋਰ ਬਹੁਤ ਥੱਕੇ ਪਏ ਸੀ ਜਮਾ।
ਅੱਛਾ, ਉਹ ਚੱਲ ਇਹ ਵੀ ਕੰਮ ਮਰ ਗਿਆ, ਮੁੰਡਾ ਦੂਰੋਂ ਆਇਆ ਤਾਂ ਕਰਕੇ ਬਾਹਲੀ ਮਿਹਨਤਾਂ ਕਰਨ ਲੱਗ ਗਿਆ।
ਤੁਸੀਂ ਬੁਲਾ ਲਿਆ ਨਹੀਂ, ਮੈਂ ਆਉਂਦਾ ਨਹੀਂ ਸੀਗਾ।
ਤੁਸੀਂ ਤਾਂ 100 ਰੁਪਏ ਰੱਖੋਗੇ, 1000 ਰੁਪਏ ਤਾਂ ਇਹੀ ਰੱਖੋ ਹੈ ਨਾ।
ਕਹੀਂ ਨੂੰ ਕੀ ਗੁਰ ਚਾਰਨਾ, ਇਹ ਤਾਂ ਮਾਲ ਚੋਂ ਆਇਆ ਯਾਰ।
ਨਹੀਂ ਉਹ ਹਿਸਾਬ ਜਿਹਾ ਨਾਲ। ਇਹ ਵੀ ਤੁਸੀਂ ਕਿਰਾਏ 'ਤੇ ਮੰਗਾਇਆ ਹੋ?
ਕਾਹਦਾ ਕਰਾਈ ਤੇ ਮੰਗਾਏ, ਰੱਖਿਆ ਹੋਇਆ ਮੇਰੇ ਕੋਲ ਇੱਛਾਧਾਰੀ ਪੁਰਾਣਾ ਬੋਕ।
ਅੱਛਾ, ਰੱਖਿਆ ਹੈ। ਠੀਕ ਆ, ਠੀਕ ਆ, ਠੀਕ ਆ।
ਵਾਹ ਉਹ ਤੇਰੇ, ਇਹਦਾ ਕੰਮ ਕਰਨਾ ਮੁੰਡਾ ਰਾਪੁਰ ਤੋਂ ਬੱਕਰੀ ਗਵਾਚ ਗਈ, ਪੈਰ ਕੱਢਣੀ ਆਪਾਂ।
ਮੈਂ ਤਾਂ ਕੀ ਜਾਣਦਾ ਜੀ ਇਹਨੂੰ ਰਾਹ ਪਰ ਵਾਲੇ ਨੂੰ, ਆਪਾਂ ਤਾਂ ਤੁਹਾਡੇ ਨਾਲ ਗੱਲਬਾਤ ਆ।
ਆ ਤੂੰ ਤਾਂ ਕੀ ਜਾਣਦਾ। ਲੈ ਚੱਲ ਚੱਲ ਕੇ ਸਕੂਟਰ ਤੇ ਇਹਦੇ ਨਾਲ ਹੁਣ ਪਾ ਲਿਆ ਉਹਨੇ ਆ, ਕੀ ਟਾਈਮ ਲੱਗਦਾ।
ਸਕੂਟਰ ਤੇ ਚੱਲਾਂਗੇ ਜੀ,
ਹੋਰ ਚੜੇ ਚੱਲ ਜਾ।
ਤੁਰਦਾ ਵੀ ਚਾਰ ਪੈਰਾਂ 'ਤੇ ਜੀ?
ਹੈਂ?
ਖੜ ਜਾਂਗੇ ਸਕੂਟਰ ਤੇ।
ਚਾਰ ਪੈਰਾਂ 'ਤੇ ਤੁਰਦਾ?
ਪੈਰਾਂ ਤੇ ਤਾਂ ਦੋ ਤੇ ਵੀ ਹੋ ਜਾਣਾ ਜੇ ਕੋਈ ਮੂਹਰੇ ਚੀਜ਼ ਦਿਸੇ। ਹਾਂ, ਜਿਵੇਂ ਚੜ੍ਹਨ ਨੂੰ ਸਕੂਟਰ ਸਕਾਟਰ ਦੋ ਤੇ ਵੀ ਤੁਰ ਪੈਂਦਾ।
ਅੱਛਾ, ਠੀਕ। ਅੱਛਾ ਅੱਛਾ, ਠੀਕ ਹੈ, ਠੀਕ, ਉਵੇਂ ਉਵੇਂ, ਠੀਕ ਹੈ।
ਹਾਂ, ਊਂ ਪੰਜ ਤੇ ਵੀ ਹੋ ਜਾਂਦਾ ਭਾਈ, ਛੱਤਾਂ ਦੇ ਹਿਸਾਬ ਨਾਲ।
ਪੰਜ ਤੇ ਕਿਵੇਂ?
ਵੀ ਇੱਕ ਮੰਨ ਲਾ ਚਾਰ ਤਾਂ ਬੋਕਦੀਆਂ, ਇੱਕ ਬੰਦੇ ਵਾਲੀ ਆ ਗਈ, ਪੰਜ ਲੱਤਾਂ ਮਤਲਬ।
ਹੂੰ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਆ ਜਾਓ ਜੀ, ਚੱਲੀਏ।
ਲੈ ਚਲੋ ਕਰਮ ਵਾਲਾ ਚੱਲ ਗਏ, ਆ ਜਾ ਵੀ।
ਇੱਥੇ ਚੱਲ ਜਾਊਂਗੀ ਜੇ ਛੇਤੀ ਛੱਡ ਜਾ ਮਾੜਾ ਜਿਹਾ, ਮੈਂ ਸਾਹਮਣੇ ਜਾ ਕੇ ਨਾ ਕੰਮ ਕਰਨਾ ਥੋੜ੍ਹਾ।
ਨਾ ਨਾ ਕੋਈ ਨਹੀਂ, ਐਂ ਤਾਂ ਮੈਨੂੰ ਪਤਾ ਮਾਲ ਦਾ ਕੰਮ ਆ ਤੇਰਾ ਵੀ। ਤੂੰ ਵੀ ਬੱਕਰੀਆਂ ਛੱਡ ਕੇ ਨਹੀਂ ਰਾਜੀ, ਕੰਜਰੇ ਵਿੱਚ ਹੀ ਰਹਿਣਾ।
ਨਾਲ ਹੀ ਪਿਆ ਸੀ
ਆਹ
ਆ ਮੰਜਾ ਖੜਾ ਕਰ ਦਿਓ ਜੀ।
ਜੋ ਸੀ ਸੁੱਖ ਨਾਲ ਨਾਲ ਪਈਆਂ।
ਖੜਾ
ਨਹੀਂ, ਉਹ ਇੱਕ ਬਾਰ ਖੁੱਲ੍ਹਾ ਪਿਆ ਜੀ, ਇੱਕ ਮੰਜਾ ਖੜਾ ਕਰ ਦਿਓ।
ਤੂੰ ਬਾਹਰ ਤੋਂ ਕੀ ਲੈਣਾ, ਖੁੱਲਿਆ ਭਮਾ ਭਿੜਿਆ ਯਾਰ।
ਬੋਕ ਨੂੰ ਕਹਿ ਦਿੰਦੇ ਜੀ।
ਬੋਕ ਸਿੰਗ ਮਾਰੂ, ਬਾਣ ਪਾੜ ਦੂ ਭੈਣ ਦੇ ਯਾਰ ਦਿਆ।
ਅੱਛਾ,
ਪਿੱਛੇ ਲਾ ਲੈਣਾ ਕੋਲੇ ਨਾਲ।
ਜਿਹੜੇ ਹਿਸਾਬ ਤੇ ਲੱਛਣ ਹੈ, ਮੈਨੂੰ ਤਾਂ ਲੱਗਦਾ ਮੇਰੇ ਤੇ ਚੜੂ ਭੈਣ ਦਾ ਖਾਵਾਂ ਮੈਂ। ਉਹ ਭੈਣ ਦੇ ਖਾ।
ਬਸ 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 ਬਸ, ਐਂ ਨਾ ਕਰ ਕਮਲਾ।
ਬਾਬਾ ਤੂੰ ਬੈਠ ਇੱਧਰ ਯਾਰ, ਤੇਰੇ ਮਗਰ ਇਹ ਬਹਿ ਜੂ।
ਕਿਉਂ ਮੂਹਰੇ ਕੀ ਕਹਿੰਦਾ?
ਯਾਰ ਕੋਈ ਗਲਤ ਹਰਕਤ ਕਰਦੇ ਹੈਂ, ਮਾੜਾ ਪੁਲਿਸ ਕੇ ਰੱਖ ਬਾ ਐਂ।
ਨਾ ਇਹ ਜਿਹਾ ਨਹੀਂ ਬਾ ਉੱਥੇ। ਬਸ ਬਸ, ਜੇ ਕਈ ਵਾਰ ਤੈਨੂੰ ਐਂ ਲੱਗੇ ਵੀ ਧੱਕਾ ਕਰਦਾ, ਸਿੰਘਾਂ 'ਚ ਖੁਰ ਕਰਦੀ।
ਹਾਂ, ਅੱਛਾ, ਫਿਰ ਕਰਨ ਹੀ ਲੱਗ ਜਾਣਾ ਮੈਂ ਤਾਂ ਕਹਿਣਾ ਕਰਨ।
ਹਾਂ ਹੈਂ, ਬਸ ਸਿੰਗ 'ਚ ਮਾਰੀ ਚੱਲ ਜੜ 'ਚ।
ਤੇ ਕੱਥ ਚੰਗਾ।
ਦੇਖੋ ਮਲਾ ਮੇਰੇ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ,
ਉਹ ਬਹਿ ਜਾਓ ਜੀ ਬੁੱਕ ਸਾਹਿਬ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੈਠੇ ਬੈਠੇ, ਬਾਜਾ
ਬਾਈ ਜਾ, ਬਾਈ ਜਾ ਛੇੜਾ।
ਮੈਂ ਮੋਟਰਸਾਈਕਲ ਹੀ ਐਂ ਚਲਾ ਲੈਣਾ ਬਾਬਾ ਓਏ, ਇਹ ਐਂ ਚਲਾ ਲੈ।
ਬਾਜਾ। ਇਹ ਤਾਂ ਆਦਤ ਆ, ਆਦਤ।
ਐਂ ਤਾਂ ਸਿੰਗ ਭਿੜ ਜਾਣਗੇ।
ਹੈਂ, ਲੈ ਚਲੋ, ਚੱਲ ਗਏ, ਚੱਲ ਗਏ।
ਐਂ ਚੱਲਦਾ ਹੁੰਦਾ ਜੀ ਮੋਟਰਸਾਈਕਲ।
ਯਾਰ ਗੱਲ ਸੁਣ, ਬੱਕਰੀ ਭਲਾਉਣੀ ਆ ਤਾਂ ਉਹਦਾ ਸਿੱਧਾ ਬਹਿ ਜਾ, ਤੇ ਨਹੀਂ ਆ ਬਹਿ ਤਾਈਆਂ ਕਰ, ਸਾਡੇ ਕੋਲ ਟਾਈਮ ਹੈ ਨਹੀਂ ਇੰਨਾ।
ਚੱਲ ਐਂ ਚਲਾ ਲਓ, ਐਂ ਚਲਾ ਲੈ, ਐਂ ਚਲਾ,
ਇੱਕ ਮਿੰਟ ਜੀ,
ਬੋਕ ਨੂੰ ਫੜਾ ਦੇਣੀ ਫਿਰ।
ਐਂ ਚਲਾ ਲੈਂਦੇ।
ਬੋਕ ਚਲਾ ਲੈਂਦਾ ਜੀ?
ਲੈ ਬਾ, ਉਹ ਛੇਰਾ ਤੇਰੇ ਥੱਲੇ ਦੇ ਕਰ ਦੂ।
ਇਹਨੂੰ ਸਟਾਰਟਿੰਗ ਜੀ ਕਰਦੇ ਕਿਵੇਂ ਹੁੰਦਾ।
ਸੈਲਫ ਹੀ ਨਹੀਂ ਵੱਜਦਾ ਜੀ। ਚੱਲ ਦੂਜੇ ਲੋਟ ਹੀ ਚਲਾਉਣਾ।
ਬੋਕ ਨੂੰ ਫੜਾ ਦਿੰਦੇ ਆ, ਤੂੰ ਵਿਚਾਲੇ ਬਹਿ ਜਾ।
ਬੋਕ ਤਾਂ ਕਿੱਥੇ, ਇਹ ਲੋ, ਬੋਕ ਨੂੰ ਰਸਤੇ ਦਾ ਨਹੀਂ ਪਤਾ ਜੀ।
ਹਾਂ, ਇਹ ਵੀ ਗੱਲ ਸਿਆਣੀ ਆ। ਕੋਈ ਨੀ, ਹੁਣ ਨੀ ਕਰਦਾ, ਬਹਿ ਜਾ, ਟਿਕ ਗਿਆ।
ਸੈਲਫ ਹੀ ਨਹੀਂ, ਸੈਲਫ ਨਹੀਂ ਚੱਕਦੇ।
ਕੁੰਜੀ ਤੇ ਆ।
ਚੱਲ ਗਈ। ਉਹ ਦੇਖਾ ਤੂੰ ਬਾ ਨਾ ਬਾਬਾ ਯਾਰ ਇਹਨੂੰ।
ਬਸ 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 ਕਮਲਾ, ਚੱਲ ਕੋਈ ਨੀ, ਕੋਈ ਨੀ, ਬਸ ਆ ਕਮਲਾ, ਬਸ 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 ਬਸ। ਤੇ ਅੱਗੇ ਤੇ ਅੱਗੇ ਘਰੇ ਜਾ ਕੇ ਆਟਾ ਪਾ ਦਿਆਂਗੇ ਮੂਹਰੇ ਨੀਰੇ ਤੇ। ਚੱਲ ਆਟਾ ਪਾ ਦਿਆਂਗੇ ਨੀਰੇ ਤੇ,
ਹੈਂ, ਨਹੀਂ ਮਕੜਾ ਮਕੜਾ।
ਮਖੜਾ ਪਾ ਦਿਆਂਗੇ, ਤੋੜ ਲੈ ਜਲ ਜਲ ਦੇਣੇ। ਉਹ ਬਸ। ਹਾਂ ਹਾਂ,
ਦੇਖ ਬਾਬਾ, ਇੱਥੋਂ ਉੱਥੇ ਤੈਨੂੰ ਮੈਂ ਪੈੜ ਦਿਖਾਤੀ, ਉੱਥੋਂ ਐ ਨੂੰ ਮੁੜੀ ਐ।
ਪਰ ਅਸੀਂ ਕੱਢ ਲਾਂਗੇ, ਤੂੰ ਫਿਕਰ ਨਾ ਕਰ ਯਾਰ,
ਹੁਣ ਤੂੰ ਦੇ ਤੇਰੀ ਤੇ ਤੇਰੀ ਬੋਕ ਦੀ ਜ਼ਿੰਮੇਵਾਰੀ ਹੈ।
ਸਾਡਾ ਰੋਜ਼ ਦੇ ਕੰਮ ਆ। ਬਾਈ ਬਾ, ਬਸ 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 ਬਸ, ਐਂ ਨਾ ਕਰ ਧੱਕਾ।
ਹੌਲੀ ਹੋ।
ਪਰ ਇਸ ਪਿੰਡ ਨੂੰ ਗਈ। ਉਹ ਕਮਲਾ ਆਦਮੀ, ਬਸ ਬਸ, ਸਿੰਘਾਂ ਦੀ ਖੁਰ ਕਰ ਦੇ ਓਏ, ਸਿੰਘਾਂ ਦੀ ਖੁਰ ਕਰ ਦੇ, ਬਸ ਬਸ।
ਹੈਂ,
ਇਹ ਕਈ ਪੂਛ ਤੇ ਲੀਰ ਜੀ ਬਣਨ ਵਾਲੀ ਸੀ ਯਾਰ, ਮੋਕ ਲੱਗ ਰਹੀ ਆ।
ਕਿਉਂ? ਉਹ ਤਾਂ ਬੰਨ ਦਾਂਗੇ।
ਆ ਇੱਧਰ ਨੂੰ ਗਈ ਆ, ਇਸ ਪਿੰਡ ਨੂੰ।
ਨਹੀਂ, ਗੱਲ ਤਾਂ ਸੁਣ ਲਓ, ਇੱਥੇ ਪੈੜ ਤਾਂ ਤੁਹਾਨੂੰ ਪੱਕੇ ਚ ਦੀਂਦੀ ਨਹੀਂ।
ਹਾਂ ਲੈ ਫਿਰ ਪੈ ਕੇ
ਨਹੀਂ, ਉਹ ਗੱਲ ਕਰਦਾ ਵੀ ਦੀਂਦੀ ਤਾਂ ਹੈ ਨਹੀਂ।
ਅੱਜ ਦੱਸੀ ਜਾਂਦਾ ਤੇਰਾ ਪਣੋਜਾ।
ਵਾਸਨਾ ਆਈ ਵਾਸਨਾ,
ਮੂਹਰੇ ਤਾਂ ਆਪਾਂ ਤੁਰੀ ਨੇ, ਕਹਿੰਦਾ ਦੱਸੀ ਜਾਂਦਾ।
ਜੇ ਬਾਸ਼ ਨਾ ਪੁੱਛ ਲਾ।
ਵਾਸਨਾ ਆਉਂਦੀ ਆ।
ਅੱਛਾ, ਬਾਸ਼ਨਾ ਬਾਸ਼ਨਾ
ਆ ਵੀ ਵਾਹ ਉਹ ਤੇਰੀ। ਅੱਛਾ ਅੱਛਾ, ਬਸ ਮਾਲ ਨੰਗਾ ਹੂੰ ਤਾਂ ਕਰਦਾ, ਬਸ ਬਸ ਇੱਧਰ।
ਹੈਂ, ਨਾਲੇ ਕਹਿੰਦਾ ਪੈੜ ਪੈੜ ਦਾ ਕਰਕੇ ਗੱਲ।
ਉਹ ਨਹੀਂ, ਮੈਨੂੰ ਬਾਅਦ ਜਾਣਾ ਪਤਾ ਯਾਰ, ਇਹ ਬਾਜ ਉਦੋਂ ਅੱਡ ਕੱਢ ਦੇ ਮਾਲ ਨੰਗੇ ਹੋਏ।
ਅੱਛਾ, ਇਹ ਤਾਂ ਇੱਧਰ ਨੂੰ ਜਾਂਦਾ।
ਬਸ ਹੈ,
ਤੂੰ ਕਾਹਨੂੰ ਧੱਕੇ ਨਾਲ ਮੋੜੀ ਜਾਂਦਾ ਯਾਰ, ਆਪੇ ਤੇ ਆਪੇ ਮੁੜੂ।
ਉਹ ਮਾਲ ਮਗਰ ਜਾਂਦਾ।
ਹੈਂ,
ਬਸ ਬਸ, ਉਹ ਮੇਰੇ ਆ ਸਾਲਿਆਂ ਦੇ ਤੂੰ ਮੈਨੂੰ ਐਂ ਲੱਗਦਾ ਬੱਕਰੀਆਂ ਜ਼ਿਆਦੇ ਰਹਿਣਾ ਤੂੰ।
ਮੈਂ ਕਾਹਦਾ ਬੱਕਰੀਆਂ ਜ਼ਿਆਦਾ ਰਹਿਣਾ?
ਤੇਰੇ ਤੇ ਨਾ
ਕੀ ਯਾਰ ਮੇਰੇ ਤੇ ਤੂੰ ਪੈੜ।
ਬਾਲ ਬਾਲ ਕਰ ਜੇ।
ਗੱਲ ਸੁਣ ਲੈ ਮੇਰੀ, ਇਹਨੂੰ ਖੁੱਲਾ ਛੱਡਣਾ ਯਾਰ,
ਮੂਹਰੇ ਤੁਰ ਫਿਰੇ ਜੇ।
ਮੋਹਰੇ ਦੀ ਗੱਲ ਨਹੀਂ ਗੱਲ।
ਚੱਲ ਚੱਲ ਬੇਟਾ, ਕੋਈ ਨੀ ਕੋਈ ਨੀ। ਉਹ ਕਹੀਂ ਬਸ ਯਾਰ।
ਮੈਂ ਗੱਲ ਸੁਣ ਲੈ, ਤੇਰੇ ਬੋਕ ਦੇ ਡਾਂਗ ਮਾਰੂ ਵਿੱਚ ਇੱਛਾ ਧਾਰੀ ਰਹਿ ਜੂ ਇਹਦਾ।
ਕਿਉਂ ਯਾਰ ਬੱਕਰੀ ਭਾਲਦੇ ਫਿਰਦੇ ਆ ਇੱਧਰ?
ਹਾਂ,
ਅੱਛਾ,
ਆਈ ਤਾਂ ਇਹ ਇੱਧਰ ਆ ਪੈੜ ਕੋਈ। ਹੈਂ,
ਮੁਸ਼ਕਲ ਹੀ ਦੇ ਤੂੰ।
ਤੇਰੀ ਬੱਕਰੀ ਨਵੀਂ ਤਾਂ ਨਹੀਂ ਲੱਗਦੀ ਸੀ ਕਿਤੇ?
ਬੱਕਰੀ ਲੱਗਦੀ ਜੀ।
ਬਸ ਫਿਰ ਤੇਰੇ ਨਾਲ ਕਸੀ ਹੂ।
ਮੇਰੇ ਨਾਲ ਕਾਹਦੀ ਕਸੀ ਹੋਊ ਯਾਰ?
ਤੈਨੂੰ ਕਹੀ ਸੀ ਗੱਲ
ਹੈਂ, ਮੇਰੇ ਨਾਲ ਤਾਂ ਕਸੀ ਨਹੀਂ।
ਬੋਸ ਕੇ ਮੂਹਰਲੀ ਲੱਤ ਫੜ ਲਾ।
ਲਾ ਮੂਰਲੀ ਲੱਤ।
ਉਹ ਆ ਵੀ ਲੱਤਾਂ ਹੀ ਹੁੰਦੀਆਂ ਇਹ।
ਅੱਛਾ ਅੱਛਾ, ਹਾਂ ਠੀਕ ਹੈ।
ਆਹੋ, ਮੂਹਰਲੀਆਂ ਲੱਤਾਂ ਹੁੰਦੀਆਂ ਇਹ। ਬਸ ਕਮਲਾ
ਕੀ ਕਹਿੰਦਾ?
ਕਹਿੰਦਾ ਤਾਂ ਉਹੀ ਆ ਬਸ, ਜਿਹੜਾ ਨਾ ਕਹਿਣਾ ਹੋਵੇ।
ਜੀ ਤੇ ਆ ਗਈ,
ਹੂੰ, ਉਹਦਾ ਤਾਂ ਪਤਾ ਨਹੀਂ, ਦੋ ਮੇਮਣੇ ਹੋਰ ਤਿਆਰ ਕਰ ਦੂ ਬਸ।
ਤੇ ਆ ਗਈ। ਇਹ ਮੇਰੇ ਨਾਲ ਕਦੋਂ ਕਹਿੰਦਾ ਵੱਧ?
ਹਾਂ, ਕੀ ਕਮਾਂ ਯਾਰ ਹੁਣ ਤੈਨੂੰ ਰੱਬ ਵਾਲਿਆ।
ਮੇਰੇ ਨਾਲ ਕਦੋਂ ਵੱਧ? ਤਾਂ ਵੀ
ਹੂੰ, ਦੇਖੋ
ਤਾਂ ਵੀ। ਹੂੰ,
ਇੱਧਰ ਗਈ ਪੈੜ
ਇੱਧਰ
ਆ ਘਰੇ ਜਾ ਬੜੀ
ਦੇਖ ਲੈ ਬਾਬਾ, ਊਂ ਨਾ ਕਟਵਾ ਦੀ।
ਨਹੀਂ ਨਹੀਂ, ਇਹਨਾਂ ਦੀ ਆ,
ਬਾ।
ਹੈਂ,
ਫਿਰ ਲੈ ਇਹ ਤੋਂ ਪੁੱਛ ਲੈ ਭਾਵੇਂ ਇੰਨਾ ਜੀ ਆ।
ਇਹਨਾਂ ਦੀ ਆ ਗੁਰੂ ਜੀ,
ਇਹਨਾਂ ਦੀ
ਇਹਨਾਂ ਦੀ ਹੈ ਪੱਕੀ CID
ਹਾਂ, ਹੁਣ ਜਦ ਰਾਤ ਦਾ ਵੇਖਾ ਕੇ ਬੋਲ ਮਾਰ ਲਈਏ।
ਖਿਲਾ ਲੈਨੇ ਆ ਫਿਰ, ਆ ਜਾਓ, ਖਿਲਾ ਲੈਨੇ ਆ।
ਹੈਂ, ਖੜਾ
ਮੈਂ ਤਾਂ ਕਹਿੰਦਾ ਫਿਰ ਇੱਛਾ ਧਾਰੀ ਬੋਕ ਨੂੰ ਭੇਜ ਦਿੰਦੇ ਆ ਜਾ।
ਕਿਵੇਂ ਬੋਕ ਦੇ ਅਗਲਾ ਸਿੰਘਾਂ ਤੇ ਮਾਰੇ ਬਾਉ ਤੇਰੇ।
ਇਹਨਾਂ ਦੀ ਆ, ਜਾਇ ਜੀ ਮੁਸ਼ਕਲ ਜੋ ਮਾਰਦੀ ਆ ਉਹ ਇੱਧਰ ਆਉਂਦੀ।
ਹਾਂ, ਅੱਛਾ, ਬਸ ਫਿਰ ਲੈ ਪਤਾ ਹੀ ਹੁਣ ਬੋਕ ਨੂੰ ਉਮਰ 300 ਸਾਲ ਹੋ ਚੱਲੀ ਜੀ।
ਹੈਂ, ਕੀ ਨਾਂ ਲੈ ਕੇ ਬੋਲ ਮਾਰਾ ਕੀ
ਹਾਂ, ਉਹ ਕਹਦੇ ਬਾਈ
ਬਾਈ?
ਪੱਕਾ ਹੀ ਆ,
ਪੱਕਾ ਹੀ ਆ।
ਪੱਕਾ ਹੀ ਆ।
ਬਾਈ।
ਮੜੇ ਨਿਗਾਹ ਮਾਰ ਲਿਆ, ਗੋਲੀ ਮਾਰਦਾ ਹੁੰਦਾ
ਕਿਹੜੇ ਆ ਯਾਰ, ਅੱਧੀ ਰਾਤ ਬਾਹਰ ਖੜਕਾਈ ਜਾਂਦੇ ਯਾਰ, ਕਮਾਲ ਹੋ ਗਈ। ਇਸ ਵੇਲੇ ਕਿਹੜਾ ਆ ਗਿਆ? ਚੱਲ ਦੇਖ। ਓਏ ਆਉਣਾ ਓਏ, ਕਿਹੜੇ ਹੋ? ਆ ਗਿਆ, ਆ ਗਿਆ। ਦੇਖੀਏ ਯਾਰ ਜਾ ਕੇ, ਕੰਜਰ ਅੱਧੀ ਰਾਤ ਹੋਈ ਪਈ ਐ। ਦੇਖੀਏ। ਉਹ ਕਿਹੜੇ ਆ ਜਵਾਨੋ?
ਬਾਈ। ਇਸ ਤਾਂ ਪਾਸਲੇ ਪਿੰਡੋਂ। ਹਾਂ ਹਾਂ,
ਪਾਸਲੇ ਪਿੰਡੋਂ? ਪਾਸਲੇ ਪਿੰਡੋਂ ਕੀ ਗੱਲ ਬਣ ਗਈ?
ਹੋਰ ਬਜ਼ੁਰਗੋ
ਹੋਰ ਬਈ ਸਤਿ
ਠੀਕ ਹੈ, ਠੀਕ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਓਏ ਆਏ ਜੇ ਕਿਵੇਂ ਕਰੀ ਜਾਂਦਾ ਹੈ? ਹਰ ਜੋ ਕੋਈ ਯਾਰ, ਮੈਂ ਜਾਨ ਨਹੀਂ ਪਛਾਣੀ ਆਇਆ, ਅੰਦਰ ਕਿੱਥੇ ਵੜੀ ਜਾਂਦੇ ਹੋ?
ਹੋਰ ਬਜ਼ੁਰਗੋ।
ਅਸੀਂ ਤਾਂ ਬਿਪਤਾ ਚ ਪਹਿਲਾਂ ਥੋੜਾ ਜਿਹਾ ਜੀ।
ਅਰੇ ਬੇਟਾ ਛੋੜਾ ਲੁੱਟ ਪੱਟ ਕੇ ਲਿਆ ਜਾਂ ਜਾਨ ਨਹੀਂ
ਨਹੀਂ ਨਾ,
ਇਹ ਲੁੱਟ ਪੱਟਣ ਵਾਲੇ ਨਹੀਂ।
ਪਛਾਣੀ ਤੁਹਾਡੇ ਨਾਲ।
ਇਹੋ ਜਿਹੀ ਗੱਲ ਨਹੀਂ ਹੈ, ਮੁੰਡੇ ਦੀ ਬੱਕਰੀ ਗਵਾਚ ਗਈ, ਮੈਂ ਤਾਂ ਚੰਦ ਬਾਂਦਰਾਂ ਤੋਂ ਪੈਰੂ ਪੈਰੂ।
ਅੱਛਾ ਚੰਦਾ, ਹੋਰ ਕੀ ਹਾਲ ਹੈ?
ਹਾਂ, ਹੋਰ ਵਧੀਆ, ਪਰਿਵਾਰ ਠੀਕ ਆ?
ਵਧੀਆ ਵਧੀਆ। ਤੇਰਾ ਨਾਂ ਤਾਂ ਖਰ ਸੁਣਿਆ।
ਮੈਂ
ਅੱਛਾ ਅੱਛਾ,
ਹਾਂ
ਪਾਲਾ ਹੀ ਰਾਪਰ ਤੋਂ।
ਇਹ ਬੱਕਰੀ ਗਵਾਚ ਗਈ ਮੁੰਡੇ ਦੀ।
ਅੱਛਾ, ਮਾੜਾ ਹੀ ਹੋਇਆ,
ਹਾਂ, ਬੱਕਰੀ ਕਮਾ ਕੇ
ਹਾਂ, ਚੱਲ ਕੋਈ ਨੀ, ਕਰਦੇ ਆ ਗੱਲ ਬਾਤ, ਆ ਜਾਓ ਆਪ ਦਾ।
ਮਾੜਾ ਹੋਇਆ ਭਾਈ। ਹਾਂ, ਤੇਰਾ ਪਿਓ ਨੂੰ ਵੀ ਖਰ ਜਾਣਦੇ ਆ ਪਹਿਲਾਂ ਬਾਪੂ, ਹਾਂ ਨਾਂ ਲੈਂਦਾ ਹੁੰਦਾ ਸੀ।
ਅੱਛਾ, ਲੈ ਫੇਰ ਤਾਂ ਵਾਹ ਜੀ ਵਾਹ, ਆਪ ਦਾ ਪਰਿਵਾਰ ਆ ਫਿਰ ਤਾਂ।
ਤੇਰਾ ਪਿਓ ਵੀ ਇਹੀ ਕੰਮ ਕਰਦਾ ਸੀ ਨਾ। ਹਾਂ, ਆ ਜਾਓ ਆ ਜਾਓ ਫਿਰ।
ਆਏ
ਆ ਗੇਟ ਡਾ ਦੋ ਜੀ।
ਇਹਨੂੰ ਕੋਈ ਕਸਰ ਕੁਸਰ ਹੁੰਦੀ ਹੈ ਕਿਆ ਮੁੰਡੇ ਨੂੰ?
ਨਹੀਂ ਜੀ, ਇਹ ਇੱਛਾਧਾਰੀ ਬੋਕ ਆ, ਇੱਛਾਧਾਰੀ ਬੋਕ ਆ, ਇਹ ਨਾਂ ਰੱਖਿਆ ਮੈਂ।
ਹਾਂ, ਕੋਈ ਨਾਗ ਤਾਂ ਸੁਣਿਆ, ਅੱਛਾ ਤੇ ਇਹ ਬੋਕ ਪਹਿਲੀ ਵਾਰ ਸੁਣਿਆ।
ਇਹ ਬਜ਼ੁਰਗਾਂ ਨੇ ਲਿਆਂਦਾ ਜੀ।
ਬਈ ਇਹ ਤਾਂ ਚੀਜ਼ਾਂ ਨੇ ਜੀ ਪੁਰਾਣੀਆਂ, ਸਾਡੇ ਬਾਪੂ ਨਾਲ ਕੋਈ ਮਾਲ ਸੁਣਦਾ ਸੀ ਵਿਚਾਰਾ, ਉਹ ਉਦੋਂ ਬਾਅਦ ਇੱਛਾਧਾਰੀ ਬਣ ਗਿਆ ਬਸ।
ਅੱਛਾ,
ਤੂੰ ਫੇਰ ਗੱਲਾਂ ਕਰ ਲੂ ਜੀ ਸਾਨੂੰ ਕੋਈ।
ਇਹਦੀ ਐਡੀ ਕਿੱਡੀ ਕੁ ਉਮਰ ਹੈ, ਹਜੇ ਤੱਕ ਕਿਹੜਾ ਤੁਰਿਆ ਆਉਂਦਾ ਹੈ?
ਇਹ ਤਾਂ 300 ਸਾਲ ਦੀ ਉਮਰ ਹੋ ਘੱਟੋ ਘੱਟ।
ਅੱਛਾ,
ਹੋਰ ਹੁਣ
ਪਿਆ ਕੰਜਰ ਦਾ ਗੱਭਰੂ ਆ ਜਾਵਾਂ।
ਪਿਆ ਤਾਂ ਫਿਰ ਤੁਹਾਨੂੰ ਪਤਾ ਇਹ ਚੀਜ਼ਾਂ ਤੇਲ ਮਚਲਦੇ ਹੁੰਦੇ ਆ।
ਅੱਛਾ, ਆ ਜਾਓ ਇੱਧਰ ਆ ਜਾਓ,
ਦੀਂਦੀ ਤੇ ਨਹੀਂ ਕਿਤੇ, ਦੀਂਦੀ ਤੇ ਨਹੀਂ ਕਿਤੇ।
ਹੈਂ,
ਆ ਜਾਓ।
ਦੇਖੋ ਭਾਈ ਅੱਡ ਕੋਈ ਬਾਗਲ ਬੁੱਗਲ ਹੋਵੇ ਪੁੱਛ ਲੈਂਦੇ ਆ।
ਕਿਵੇਂ ਕੀ ਰਾਏ ਜੀ ਕਰੀ ਜਾਂਦੇ ਹੋ?
ਆਉਂਦੀ ਆ।